ਦੇਸ਼ ਦਾ ਮੋਸਟ ਹਾਈ ਪ੍ਰੋਫਾਈਲ ਕੇਸ ਜੇਕਰ ਕੋਈ ਅੱਜ ਹੈ ਜਿਹਦੀ ਸਭ ਤੋਂ ਵੱਧ ਚਰਚਾ ਹੋ ਰਹੀ ਆ, ਤਾਂ ਉਹ ਕੇਸ ਹੈ Unnao rape case. Unnao rape case ਦੀ ਘਟਨਾ ਜਿਹੜੀ 2017 ਦੇ ਵਿੱਚ ਵਾਪਰੀ ਸੀ, ਕੀ ਇਹ ਕੇਸ ਹੈ ਤੇ ਕਿਉਂ ਅੱਜ ਸਭ ਤੋਂ ਵੱਧ ਇਸ ਕੇਸ ਦੀ ਚਰਚਾ ਹੋ ਰਹੀ ਆ ਮੀਡੀਆ 'ਚ, ਦੇਸ਼ ਭਰ ਦੀ ਵੱਡੀ ਖਬਰ ਬਣੀ ਹੋਈ ਆ, ਇਹਦੇ ਬਾਰੇ ਤੁਹਾਨੂੰ ਦੱਸਾਂਗੇ। 2017 ਦੇ ਵਿੱਚ ਉਨਾਓ ਤੋਂ ਇੱਕ MLA Kuldeep Singh Sengar, ਉਹਨਾਂ ਨੇ ਇੱਕ ਨਾਬਾਲਗ ਲੜਕੀ ਨਾਲ ਬਲਾਤਕਾਰ ਕੀਤਾ। ਕੁਲਦੀਪ ਸਿੰਘ ਸੈਂਗਾਰ MLA UP ਦੇ ਉਨਾਓ ਵਿਧਾਨ ਸਭਾ ਹਲਕੇ ਤੋਂ, ਉਹਨਾਂ ਨੇ ਇੱਕ ਨਾਬਾਲਗ ਲੜਕੀ ਦੇ ਨਾਲ ਬਲਾਤਕਾਰ ਕੀਤਾ। ਕੱਲਾ ਰੇਪ ਹੀ ਨਹੀਂ ਇਸ ਨਾਬਾਲਗ ਲੜਕੀ ਦਾ ਕੀਤਾ, ਰੇਪ ਕਰਨ ਤੋਂ ਬਾਅਦ 60,000 ਰੁਪਏ ਦੇ ਵਿੱਚ ਕੁਲਦੀਪ ਸਿੰਘ ਸੈਂਗਾਰ ਨੇ ਇਸ ਲੜਕੀ ਨੂੰ, ਜਿਹੜੀ ਨਾਬਾਲਗ ਸੀ, ਇਹਨੂੰ ਵੇਚਤਾ। ਇਹ ਘਟਨਾ 2017 ਦੀ ਘਟਨਾ। ਗਰੀਬ ਪਰਿਵਾਰ ਸੀ ਤਾਂ ਕਿਤੇ ਉਹਨਾਂ ਨੂੰ ਸਮਝ ਨਹੀਂ ਲੱਗਿਆ ਕਿ ਅਸੀਂ ਕਰੀਏ ਕੀ, ਕਿਉਂਕਿ MLA ਦੀ ਕੀ ਪਾਵਰ ਹੁੰਦੀ ਆ, MLA ਕੀ ਤਾਕਤ ਰੱਖਦਾ ਜਦੋਂ ਸਰਕਾਰ ਦੇ ਵਿੱਚ ਹੋਵੇ ਖਾਸ ਕਰਕੇ, ਤੇ ਆਪਣੇ ਬਚਾਅ ਦੇ ਲਈ ਕਿੱਥੇ ਤੱਕ ਜਾ ਸਕਦਾ, ਇਹ ਇਸ ਬਾਰੇ ਤੁਸੀਂ ਜਾਣਦੇ ਹੋ। 2017 ਦੇ ਵਿੱਚ ਕੁਲਦੀਪ ਸਿੰਘ ਸੈਂਗਾਰ ਜਿਹੜੇ MLA ਸੀ, ਉਹ ਲੜਕੀ ਦੇ ਨਾਲ ਬਲਾਤਕਾਰ ਕਰਦੇ ਨੇ। ਉਸ ਤੋਂ ਬਾਅਦ ਲੜਕੀ ਨੂੰ 60,000 ਰੁਪਏ ਦੇ ਵਿੱਚ ਵੇਚ ਦਿੰਦੇ ਨੇ। ਅੱਗੇ ਜਿਹੜਾ ਪੀੜਤ ਪਰਿਵਾਰ ਸੀ ਉਹਨੂੰ ਕੋਈ ਦੱਸਦਾ ਕਿ ਤੁਸੀਂ ਜਿਹੜੇ ਯੂਪੀ ਦੇ CM ਨੇ ਯੋਗੀ ਅਦਿੱਤਿਆਨਾਥ, ਉਹਨਾਂ ਦੇ ਘਰ ਦੇ ਬਾਹਰ ਜਾ ਕੇ ਤੁਸੀਂ ਪ੍ਰੋਟੈਸਟ ਕਰੋ, ਜੇ ਤੁਸੀਂ ਦੁਨੀਆ ਨੂੰ ਦੱਸਣਾ ਚਾਹੁੰਦੇ ਹੋ ਕਿ ਤੁਹਾਡੇ ਨਾਲ ਜਿਹੜੀ ਘਟਨਾ ਹੋਈ ਆ, ਤੁਹਾਡੇ ਨਾਲ ਘਟਨਾ ਕੀ ਹੋਈ ਆ। ਪਰਿਵਾਰ ਇਦਾਂ ਹੀ ਕਰਦਾ, ਪਰਿਵਾਰ ਯੂਪੀ ਦੇ CM ਯੋਗੀ ਅਦਿੱਤਿਆਨਾਥ ਦੇ ਘਰ ਦੇ ਬਾਹਰ ਜਾ ਕੇ ਪ੍ਰੋਟੈਸਟ ਕਰਦਾ। ਉਸ ਤੋਂ ਬਾਅਦ ਇਹ ਮਾਮਲਾ ਹਾਈਲਾਈਟ ਹੁੰਦਾ, ਮੀਡੀਆ ਦੇ ਵਿੱਚ ਆਉਂਦਾ। ਪਹਿਲਾਂ ਤਾਂ ਪੁਲਿਸ ਕੋਈ ਕਾਰਵਾਈ ਨਹੀਂ ਸੀ ਕਰ ਰਹੀ, ਪੁਲਿਸ ਕੋਈ ਐਕਸ਼ਨ ਹੀ ਨਹੀਂ ਸੀ ਲੈ ਰਹੀ, ਉਲਟਾ ਫੈਮਿਲੀ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਸੀ। 2017 ਦਾ ਇਹ ਪੂਰਾ ਘਟਨਾਕ੍ਰਮ ਹੁੰਦਾ। 2018 ਦੇ ਵਿੱਚ ਜਾ ਕੇ ਪਹਿਲੀ FIR ਦਰਜ ਹੁੰਦੀ ਹੈ ਕੁਲਦੀਪ ਸਿੰਘ ਸੈਂਗਾਰ ਦੇ ਉੱਪਰ। FIR ਦਰਜ ਹੋਣ ਤੋਂ ਬਾਅਦ ਪੀੜਤ ਪਰਿਵਾਰ ਦੀਆਂ ਜਿਹੜੀਆਂ ਮੁਸ਼ਕਲਾਂ ਸੀ ਉਹ ਮੁਸ਼ਕਲਾਂ ਵੱਧ ਜਾਂਦੀਆਂ ਨੇ। ਲੜਕੀ ਦੇ ਪਿਤਾ ਨੂੰ ਜੇਲ੍ਹ ਦੇ ਵਿੱਚ ਬੰਦ ਕਰਤਾ ਜਾਂਦਾ, ਥਾਣੇ ਦੇ ਵਿੱਚ ਬੰਦ ਕਰਤਾ ਜਾਂਦਾ। ਯਾਨੀ ਕਿ ਜਿਸ ਲੜਕੀ ਦਾ ਬਲਾਤਕਾਰ ਹੋਇਆ ਉਹਦਾ ਪਿਤਾ ਆਪਣੀ ਲੜਕੀ ਦੇ ਲਈ ਇਨਸਾਫ ਮੰਗ ਰਿਹਾ ਸੀ, ਉਹਦੇ ਪਿਤਾ ਨੂੰ ਜਿਹੜਾ ਇਨਸਾਫ ਮੰਗ ਰਿਹਾ ਸੀ ਪੁਲਿਸ ਕਸਟਡੀ ਦੇ ਵਿੱਚ ਲੈ ਲੈਂਦੀ ਹੈ। ਗੱਲ ਇੱਥੋਂ ਤੱਕ ਨਹੀਂ, ਲੜਕੀ ਦੇ ਪਿਤਾ ਦੀ ਪੁਲਿਸ ਕਸਟਡੀ ਦੇ ਵਿੱਚ ਡੈਥ ਹੋ ਜਾਂਦੀ ਹੈ ਭੇਤ ਭਰੇ ਹਾਲਾਤਾਂ ਦੇ ਵਿੱਚ। ਕੋਈ ਨਹੀਂ ਜਾਣਦਾ ਕਿ ਜਿਹੜੀ ਉਹ ਡੈਥ ਸੀ ਉਹ ਡੈਥ ਕਿਵੇਂ ਹੋਈ। 17 ਦਾ ਕੇਸ ਹੈ, 18 ਦੇ ਵਿੱਚ ਘਟਨਾ ਹੁੰਦੀ ਹੈ। ਅੱਗੇ 2019 ਦੇ ਵਿੱਚ ਜਾ ਕੇ, 19 ਦੇ ਵਿੱਚ ਜਾ ਕੇ ਦਿੱਲੀ ਹਾਈ ਕੋਰਟ IPC ਦੇ ਅਧੀਨ ਦੋਸ਼ੀ ਮੰਨ ਲੈਂਦੀ ਹੈ ਕੁਲਦੀਪ ਸਿੰਘ ਸੈਂਗਾਰ ਨੂੰ ਕਿ ਰੇਪ ਕੀਤਾ, ਨਾਬਾਲਗ ਲੜਕੀ ਦਾ ਰੇਪ ਕੀਤਾ, ਯਾਨੀ ਕਿ ਐਲੀਗੇਸ਼ਨ ਪ੍ਰੂਫ ਹੋ ਜਾਂਦੇ ਨੇ ਰੇਪ ਕਰਨ ਦੇ, ਤੇ ਮਾਈਨਰ ਸੀ ਕੁੜੀ, ਪੋਸਕੋ ਐਕਟ ਲਾਇਆ ਜਾਂਦਾ, ਤੇ ਜਿਵੇਂ ਡੈਥ ਹੋਈ ਫਾਦਰ ਦੀ ਜਾਂ ਹੋਰ ਜਿਹੜੀਆਂ ਕ੍ਰਿਮੀਨਲ ਐਕਟੀਵਿਟੀਆਂ ਹੋਈਆਂ ਉਹਨਾਂ ਦੇ ਚਾਰਜ ਵੀ ਲਾਏ ਜਾਂਦੇ ਨੇ। ਜਿਵੇਂ 2019 ਦੇ ਵਿੱਚ ਲੜਕੀ ਆਪਣੇ ਰਿਸ਼ਤੇਦਾਰਾਂ ਦੇ ਨਾਲ ਜਾ ਰਹੀ ਸੀ, ਇੱਕ ਛੋਟਾ ਜਿਹਾ ਰੋਡ ਐਕਸੀਡੈਂਟ ਕਰਵਾਇਆ ਜਾਂਦਾ ਜਿਹਦੇ 'ਚ ਲੜਕੀ ਫੱਟੜ ਹੋ ਜਾਂਦੀ ਆ, ਨਾਲ ਦੇ ਦੋ ਰਿਸ਼ਤੇਦਾਰਾਂ ਦੀ ਡੈਥ ਹੋ ਜਾਂਦੀ ਆ। ਅੱਗੇ ਜਾ ਕੇ ਫਿਰ ਕੁਲਦੀਪ ਸਿੰਘ ਸੈਂਗਾਰ ਜਿਹੜੇ MLA ਸੀ, ਉਹਨਾਂ ਨੂੰ ਤੁਸੀਂ ਐਂ ਦੇਖੋ ਕਿ ਸਜ਼ਾ ਹੁੰਦੀ ਹੈ। ਕੁਲਦੀਪ ਸਿੰਘ ਸੈਂਗਾਰ ਨੂੰ ਅੱਗੇ ਜਾ ਕੇ ਸਜ਼ਾ ਹੁੰਦੀ ਹੈ, ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਹੁੰਦੀ ਹੈ ਤੇ 10 ਸਾਲ ਜਿਹੜੇ ਲੜਕੀ ਦੇ ਪਿਤਾ ਦੀ ਕਸਟਡੀ ਦੇ ਵਿੱਚ ਡੈਥ ਹੋਈ ਸੀ, 10 ਸਾਲ ਦੀ ਸਜ਼ਾ ਉਸ ਕੇਸ ਦੇ ਵਿੱਚ ਹੁੰਦੀ ਹੈ ਕੁਲਦੀਪ ਸਿੰਘ ਸੈਂਗਾਰ ਨੂੰ। ਇਹ ਆਹ ਸਾਰਾ ਕੇਸ ਸੀ। ਅੱਜ ਚਰਚਾ ਦੇ ਵਿੱਚ ਦੋਸਤੋ ਆਹ ਕੇਸ ਕਿਉਂ ਹੈ? ਅੱਜ ਇਸ ਕਰਕੇ ਚਰਚਾ ਦੇ ਵਿੱਚ ਆ ਕਿ ਜਿਹੜੇ ਕੁਲਦੀਪ ਸਿੰਘ ਸੈਂਗਾਰ ਸੀ, ਇਹਨਾਂ ਨੂੰ ਦਿੱਲੀ ਕੋਰਟ ਨੇ ਜਿਹੜੀ ਇਹਨਾਂ ਦੀ ਸਜ਼ਾ ਮਿਲੀ ਸੀ ਉਹ ਸਜ਼ਾ ਸਸਪੈਂਡ ਕਰਤੀ, ਤੇ ਕੱਲੀ ਸਜ਼ਾ ਹੀ ਸਸਪੈਂਡ ਨਹੀਂ ਕੀਤੀ, ਨਾਲੋਂ ਨਾਲ ਬੇਲ ਗ੍ਰਾਂਟਡ ਕਰਤੀ। ਬੇਸ਼ੱਕ ਕੁਲਦੀਪ ਸਿੰਘ ਸੈਂਗਾਰ ਹਲੇ ਜਿਹੜੇ ਸੈਂਗਾਰ ਸੀ ਉਹਨਾਂ ਨੂੰ ਜੇਲ੍ਹ ਤੋਂ ਰਿਹਾ ਤਾਂ ਨਹੀਂ ਕੀਤਾ ਗਿਆ, ਸਜ਼ਾ ਜ਼ਰੂਰ ਸਸਪੈਂਡ ਕਰਤੀ ਤੇ ਨਾਲੋਂ ਨਾਲ ਉਹਨਾਂ ਦੀ ਬੇਲ ਗ੍ਰਾਂਟਡ ਕਰਤੀ। ਤੇ ਹੁਣ ਜਿਹੜਾ ਪੀੜਤ ਪਰਿਵਾਰ ਹੈ ਉਹ ਇਸ ਚੀਜ਼ ਦਾ ਵਿਰੋਧ ਕਰ ਰਿਹਾ ਕਿ ਬੇਲ ਗ੍ਰਾਂਟਡ ਕਿਉਂ ਹੋਈ ਤੇ ਸਜ਼ਾ ਸਸਪੈਂਡ ਕਿਉਂ ਹੋਈ। ਹੋਰ ਵੀ ਜਿਹੜੀਆਂ ਸੁਸਾਇਟੀ ਦੇ ਵਿੱਚ ਜਨਤਕ ਜਥੇਬੰਦੀਆਂ ਬਣੀਆਂ ਹੁੰਦੀਆਂ ਨੇ ਉਹ ਵੀ ਵਿਰੋਧ ਕਰ ਰਹੀਆਂ ਨੇ। ਦਿੱਲੀ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਇਸ ਬੇਲ ਦਾ ਤੇ ਇਸ ਸਸਪੈਂਸ਼ਨ ਦਾ ਵਿਰੋਧ ਹੋ ਰਿਹਾ ਕਿ ਇੱਦਾਂ ਹੋਣਾ ਨਹੀਂ ਸੀ ਚਾਹੀਦਾ। ਇੱਕ ਇਸ ਪਰਿਵਾਰ ਨੇ ਇੱਕ ਲੰਮੀ ਲੜਾਈ ਲੜੀ, ਇੱਕ ਜਦੋਜਹਿਦ ਕੀਤੀ, ਉਸ ਤੋਂ ਬਾਅਦ ਕਿਉਂਕਿ MLA BJP party ਦੇ ਨਾਲ ਸੰਬੰਧਿਤ ਸੀ, ਹਾਲਾਂਕਿ ਨਾਲ ਦੀ ਨਾਲ ਥੋੜ੍ਹੇ ਸਮੇਂ ਬਾਅਦ BJP ਨੇ ਆਪਣੀ ਪਾਰਟੀ ਦੇ ਵਿੱਚੋਂ ਕੁਲਦੀਪ ਸਿੰਘ ਸੈਂਗਾਰ ਨੂੰ ਕੱਢਤਾ ਸੀ ਕਿ ਇਹ ਗੱਲ ਕਹਿ ਕੇ ਕਿ ਸਾਡੀ ਪਾਰਟੀ ਦੇ ਵਿੱਚ ਇਹੋ ਜਿਹੇ ਬੰਦਿਆਂ ਦੇ ਲਈ ਕੋਈ ਥਾਂ ਨਹੀਂ ਹੈ। ਪਰ ਕਿਤੇ ਨਾ ਕਿਤੇ ਉਹ MLA ਸੀ, ਆਪਣੀ ਪੋਲੀਟੀਕਲ ਪਾਵਰ ਦਾ ਕੁਲਦੀਪ ਸਿੰਘ ਸੈਂਗਾਰ ਹੋਰਾਂ ਨੇ ਮਿਸਯੂਜ਼ ਕੀਤਾ, ਅਬਿਊਜ਼ ਕੀਤਾ, ਕਿਉਂਕਿ ਪੋਲੀਟੀਸ਼ਨ ਦੇ ਕੋਲੇ ਕਿੰਨੀ ਪਾਵਰ ਹੁੰਦੀ ਆ, ਖਾਸ ਕਰਕੇ ਜੇਕਰ ਸਰਕਾਰ ਦੇ ਵਿੱਚ ਹੋਵੇ, ਇਹ ਗੱਲ ਤੁਹਾਨੂੰ ਦੱਸਣ ਦੀ ਲੋੜ ਨਹੀਂ। ਤਾਂ ਕੁਲਦੀਪ ਸਿੰਘ ਸੈਂਗਾਰ ਦੀ ਜਿਹੜੀ ਸਜ਼ਾ ਸਸਪੈਂਸ਼ਨ ਤੇ ਨਾਲੋਂ ਨਾਲ ਜਿਹੜੀ ਬੇਲ ਗ੍ਰਾਂਟਡ ਕੀਤੀ ਗਈ ਹੈ, ਇਸ ਕਰਕੇ ਆਹ ਅੱਜ ਇਹਦਾ ਵਿਰੋਧ ਹੋ ਰਿਹਾ। ਆਹ ਇੱਕ ਕੇਸ ਸੀ ਜਿਸ ਬਾਰੇ ਤੁਹਾਨੂੰ ਅਸੀਂ ਜਾਣਕਾਰੀ ਦਿੱਤੀ ਕਿ ਕੀ ਉਹ ਕੇਸ ਸੀ ਜਿਹੜਾ ਅੱਜ ਇੱਕ ਹਾਈਲਾਈਟ ਹੈ, ਪ੍ਰੋਫਾਈਲ ਹੈ ਜਿਹੜੀ ਕੇਸ ਦੀ ਬਣੀ ਹੋਈ।